ਜਿਹੜਾ ਇੱਥੋਂ ਦਾ ਐਸਡੀਐਮ ਹੈ ਜਸਪਾਲ ਸਿੰਘ, ਉਸ ਬੰਦੇ ਨੇ ਅੱਤ ਚੱਕੀ ਵੀ ਹੈ। ਉਹਨੂੰ ਬਾਏ ਇਲੈਕਸ਼ਨਾਂ ਦਾ ਤੇ ਸਰਪੰਚਾਂ ਦੇ ਕਾਗਜ਼ ਰੱਦ ਕਰਨ ਦਾ ਇੱਕ ਤੋਹਫਾ ਮਿਲਿਆ। ਐਸਡੀਐਮ ਇੱਥੇ ਤੇ ਐਸਡੀਐਮ ਮਲੋਟ, ਉਹਨੇ ਮਾਂ ਦੇ ਸ਼ੇਰ ਨੇ ਡੇਢ ਸੌ ਵੋਟ ਤੇ ਜਿੱਤਿਆ, ਇੱਕ ਸਰਪੰਚ ਹਰਾਤਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਚੱਲਦੀ ਹੈ, ਇਹਨੂੰ ਨੋਟਿਸ ਹੋਇਆ ਹੋਇਆ ਹੈ। ਜਿਹੜਾ ਚੌਂਕੀ ਇੰਚਾਰਜ ਹੈ ਉਹ ਇੰਨਾ ਮਹਾਰਥੀ ਹੈ, ਉਹ ਰੋਜ਼ ਬੰਦੇ ਦੀ ਜ਼ਮਾਨਤ ਕਰਾਉਂਦਾ ਹੈ ਤੇ ਫੇਰ ਸੱਤਾਧਾਰੀ ਲੀਡਰਾਂ ਦੇ ਘਰੇ ਲੈ ਕੇ ਜਾਂਦਾ ਹੈ। ਪੱਚੀ ਬੰਦੇ ਆ ਘੱਟੋ ਘੱਟ ਜਿਨ੍ਹਾਂ ਦੀਆਂ ਇਹਨੇ ਪੰਜ ਪੰਜ ਦਿਨ ਰਾਤਾਂ ਲਵਾਈਆਂ ਸੱਤ ਇਕਵੰਜਾ ਚ। ਬੇਲ ਬੌਂਡ ਹੁੰਦਾ ਜਿਹੜੀ ਕਿ ਕਾਨੂੰਨ ਦੀ ਉਲੰਘਣਾ ਹੈ, ਸਾਡੀ ਲਿਬਰਟੀ ਹੈ। ਸਰਪੰਚ ਪਿਓਰੀ ਦੀ ਲਾਈ, ਦੋਦੇ ਦੇ, ਕੋਟਲੀ ਦੇ, ਕਈ ਵਾਰੀ ਲਾਈਵ ਹੋ ਕੇ ਗਿਆ, ਪਰ ਐਡਾ ਹੰਕਾਰਿਆ ਆਦਮੀ ਹੈ, ਐਡਾ ਹੰਕਾਰਿਆ ਆਦਮੀ ਹੈ, ਇਹਨੂੰ ਕਿਸੇ ਦਾ ਡਰ ਭੈ ਨਹੀਂ ਕਿਉਂਕਿ ਸੋ ਇਹ ਹਾਲਾਤ ਹੈ। ਸਾਡਾ ਹੁਸਨਰ ਦਾ ਸਰਪੰਚ ਜਿੱਤਿਆ, ਸਸਪੈਂਡ ਕਰਾਤਾ, ਅਸੀਂ ਕੋਰਟ 'ਚ ਤੁਰੇ ਫਿਰਦੇ ਹਾਂ ਸਾਰੇ ਐਮਸੀ ਕੌਂਸਲਰ। ਸਾਡਾ ਹਰੀਕੇ ਕਲਾਂ ਦਾ ਸਰਪੰਚ ਅੜਾ ਹੀ ਦਿੱਤਾ, ਅੱਠ ਸੌ ਵੋਟ ਤੇ ਜਿੱਤਿਆ, ਹਾਈ ਕੋਰਟ 'ਚ ਫਿਰ ਤੁਰੇ ਫਿਰਦੇ। ਐ ਨਹੀਂ ਕਦੇ ਹੋਇਆ ਸੀ ਗਿੱਦੜਬਾਹਾ 'ਚ। ਸੋ ਮੇਰੇ ਕਹਿਣ ਦਾ ਮਤਲਬ ਇਹ ਗੱਲਾਂ ਸਾਰੀਆਂ ਲੈਣੀਆਂ ਤੇ ਦੇਣੀਆਂ ਪੈਂਦੀਆਂ। ਜਿਹੜਾ ਸੱਤਾ ਦੇ ਨਸ਼ੇ 'ਚ ਗੁਲਤਾਨ ਹੈ, ਹੁਣ ਲੱਗਦਾ ਇਹ ਸੱਤਾ ਬਦਲਣੀ ਨਹੀਂ ਹੈ। ਪੁਲਿਸ ਨੂੰ ਲੱਗਦਾ ਇਹ ਟਾਈਮ ਬਦਲਿਆ ਹੀ ਨਹੀਂ ਜਾਣਾ। ਇਦਾਂ ਹੀ ਲੱਗਦਾ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਿਆਂ ਨੂੰ ਪੱਚੀ ਸਾਲ ਸਾਡਾ ਰਾਜ ਰਹੇਗਾ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ ਹੈ। ਸੋ ਮੇਰੀ ਬੇਨਤੀ ਹੈ ਪੁਲਿਸ ਵਾਲੇ ਭਾਈਓ ਤੇ ਸਿਵਲ ਦੇ ਅਧਿਕਾਰੀਓ, ਸਮਾਂ ਬਦਲਦਾ ਰਹਿੰਦਾ, ਪਰ ਹੁਣ ਇਸ ਵਾਰੀ ਇਹ ਨਹੀਂ ਹੋਣ ਦੇਣਾ, ਕਿਉਂਕਿ ਹੁਣ ਤਾਂ ਮੁਕੰਮਲ ਤੌਰ ਤੇ ਕੰਪਿਊਟਰ ਦੇ ਵਿੱਚ ਕੰਮ ਫਿੱਟ ਹੈ। ਇਹ ਉਹ ਅਧਿਕਾਰੀ ਨਹੀਂ ਹੋਣਾ ਵੀ ਇੱਥੋਂ ਵਾਲਾ ਅਬੋਹਰ ਲੱਗ ਗਿਆ, ਅਬੋਹਰ ਵਾਲਾ ਇੱਥੋਂ ਆ। ਐਵੇਂ ਇੱਥੇ ਕੋਈ ਪਾਣੀ ਦੇ ਮੋਘੇ ਦਾ ਰੌਲਾ ਸੀ ਗਿੱਦੜਬਾਹਾ ਸਾਡੇ, ਉਹਨਾਂ ਨੂੰ ਪੰਜ ਦਿਨ ਅੰਦਰ ਲਵਾਤੇ। ਐਵੇਂ ਸਾਡਾ ਪਿਓਰੀ ਵਾਲਾ ਇੱਕ ਸਰਪੰਚ ਸੀ, ਉਹਨੂੰ ਪੰਜ ਦਿਨ ਲਵਾਤੇ। ਐਵੇਂ ਮਣੀਆਂ ਵਾਲੇ ਤੋਂ ਸਾਡਾ ਸਾਥੀ ਸੀ, ਉਹਨੂੰ ਪੰਜ ਦਿਨ ਅੰਦਰ ਲਵਾਤੇ। ਕੋਟਲੀ ਅਬਲੂ ਦੇ ਸਾਥੀ ਸੀਗੇ, ਉਹਨਾਂ ਨੂੰ ਮੈਂ ਲਾਈਵ ਹੋਇਆ, ਉਹਨੂੰ ਪੰਜ ਦਿਨ ਲਵਾਤੇ। ਦੋਦੇ ਦੇ, ਮਤਲਬ ਕਿ ਕਿੰਨੇ ਕੁ ਤੁਹਾਨੂੰ ਦੱਸਾਂ। ਸੱਤ ਇਕਵੰਜਾ ਇਹਨਾਂ ਨੇ ਬਣਾਈ ਵੀ ਹੈ ਤਿੰਨ ਸੌ ਦੋ। ਸਮਾਂ ਤਾਂ ਇਹਨਾਂ ਨੂੰ ਲੱਗਦਾ ਕਿ ਮੈਂ ਰਿਟਾਇਰ ਹੋ ਜਾਣਾ। ਸੱਤ ਲੋਕ ਐਫੀਡੇਵਿਟ ਲਈ ਫਿਰਦੇ ਆ ਐਸਡੀਐਮ ਸਾਹਿਬ ਦੇ ਖਿਲਾਫ, ਸੱਤ ਲੋਕਾਂ ਦੇ ਐਫੀਡੇਵਿਟ ਹੈ, ਸੱਤ। ਇਹਨਾਂ ਦੀ ਗਿਣਤੀ ਪੰਜਾਹ ਹੋ ਜਾਣੀ ਹੈ, ਹਿਸਾਬ ਬਰਾਬਰ ਹੋਣਾ ਹੈ। ਆਪਾਂ ਕਦੇ ਕੱਚੇ ਪੈਰੀਂ ਹੱਥ ਹੀ ਨਹੀਂ ਪਾਇਆ।
ਆਪਣੇ ਵਰਕਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਕਾਂਗਰਸ ਪੱਖੀ ਅਫਸਰਾਂ ਦੇ ਨਾਵਾਂ ਵਾਲੀ ਸੁਖਬੀਰ ਸਿੰਘ ਬਾਦਲ ਦੀ ਲਾਲ ਡਾਇਰੀ ਤਾਂ ਹੁਣ ਬੀਤੇ ਸਮੇਂ ਦੀ ਗੱਲ ਬਣ ਕੇ ਰਹਿ ਗਿਆ ਹੈ। ਅੱਜ ਕੱਲ੍ਹ ਕੰਪਿਊਟਰ ਦਾ ਜ਼ਮਾਨਾ ਹੈ। ਸ਼ਾਇਦ ਇਸ ਕਰਕੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਆਮ ਆਦਮੀ ਪਾਰਟੀ ਦੇ ਇਸ਼ਾਰਿਆਂ ਤੇ ਚੱਲ ਰਹੇ ਅਫਸਰਾਂ ਦੇ ਨਾਮ ਕੰਪਿਊਟਰ ਵਿੱਚ ਫੀਡ ਕੀਤੇ ਜਾ ਰਹੇ ਹਨ। ਪੰਜਾਬ ਅੰਦਰ ਆਮ ਆਦਮੀ ਪਾਰਟੀ ਉੱਪਰ ਵਿਰੋਧੀ ਧਿਰਾਂ ਵੱਲੋਂ ਸਿਆਸੀ ਬਦਲਾਖੋਰੀ ਦੇ ਦੋਸ਼ ਲਾਏ ਜਾ ਰਹੇ ਹਨ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹਲਕੇ ਗਿੱਦੜਬਾਹਾ ਹਲਕੇ ਵਿੱਚ ਵੀ ਵਰਕਰਾਂ ਵੱਲੋਂ ਵਿਰੋਧੀ ਧਿਰ ਤੇ ਸਿਆਸੀ ਰੰਜਿਸ਼ ਕਰਕੇ ਧੱਕੇਸ਼ਾਹੀ ਦੇ ਦੋਸ਼ ਲਾਏ ਜਾ ਰਹੇ ਹਨ। ਪਿੰਡ ਕੌਣੀ ਵਿਖੇ ਮਾਮੂਲੀ ਤਕਰਾਰ ਦੇ ਇੱਕ ਮਾਮਲੇ ਨੇ ਉਸ ਵੇਲੇ ਤੁਲ ਫੜ ਲਿਆ, ਜਦੋਂ ਸਰਕਾਰੀ ਤੰਤਰ ਨੇ ਇੱਕ ਧਿਰ ਨੂੰ ਅੰਦਰ ਰੱਖਣ ਲਈ ਕਈ ਹੱਥਕੰਡੇ ਵਰਤਣੇ ਸ਼ੁਰੂ ਕਰ ਦਿੱਤੇ, ਜਿਸ ਨੂੰ ਲੈ ਕੇ ਵਰਕਰਾਂ ਵਿੱਚ ਰੋਸ ਤੇਜ਼ ਹੋ ਗਿਆ। ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਵਰਕਰਾਂ ਨੇ ਐਸਡੀਐਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿੱਥੇ ਵਿਰੋਧੀ ਧਿਰ ਦੇ ਆਗੂਆਂ ਨੂੰ ਨਿਸ਼ਾਨੇ ਤੇ ਲਿਆ, ਉੱਥੇ ਸਿਵਲ ਅਧਿਕਾਰੀ ਵਿਰੁੱਧ ਰੱਜ ਕੇ ਭੜਾਸ ਕੱਢੀ। ਉਹਨਾਂ ਦਾ ਕਹਿਣਾ ਸੀ ਸੱਤ ਇਕਵੰਜਾ ਦੇ ਨਾਮ ਤੇ ਕਾਂਗਰਸ ਦੇ ਆਗੂਆਂ ਨੂੰ ਪੰਜ ਤੋਂ ਪੰਜ ਦਿਨ ਜੇਲ੍ਹ ਭੇਜਿਆ ਜਾ ਰਿਹਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਨੇ ਅਜਿਹੇ ਅਫਸਰਾਂ ਦੇ ਨਾਮ ਕੰਪਿਊਟਰ ਵਿੱਚ ਫੀਡ ਕੀਤੇ ਹਨ। ਸਰਕਾਰ ਆਉਣ ਤੇ ਸਭ ਦਾ ਹਿਸਾਬ ਕੀਤਾ ਜਾਵੇਗਾ।
ਨਾਲ ਲੜਾਈ ਨਹੀਂ ਹੋਈ, ਕਿਸੇ ਨਾਲ ਝਗੜਾ ਨਹੀਂ ਹੋਇਆ। ਉਹਨੇ ਆਪਣੇ ਗੇਟ ਦੇ ਵਿੱਚ ਇੱਕ ਰੈਂਪ ਬਣਾਇਆ, ਉਹਨੂੰ ਲੈ ਕੇ ਦੂਜੀ ਪਾਰਟੀ ਨੇ ਸਾਡੇ ਬੰਦਿਆਂ ਦੀ ਸੱਤ ਇਕਵੰਜਾ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਚੌਂਕੀ ਇੰਚਾਰਜ ਹੈ, ਉਹ ਇੰਨਾ ਮਹਾਰਥੀ ਹੈ, ਉਹ ਰੋਜ਼ ਬੰਦੇ ਦੀ ਜ਼ਮਾਨਤ ਕਰਾਉਂਦਾ ਹੈ ਤੇ ਫੇਰ ਸੱਤਾਧਾਰੀ ਲੀਡਰਾਂ ਦੇ ਘਰੇ ਲੈ ਕੇ ਜਾਂਦਾ, ਫਿਰ ਬੰਦੀ ਪਾ ਕੇ ਉੱਥੇ ਲੈ ਗਿਆ। ਅਸੀਂ ਪ੍ਰੂਫ ਇਕੱਠੇ ਕਰ ਰਹੇ ਹਾਂ, ਜੇ ਉਹ ਅਸੀਂ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਸਾਡੇ ਬੰਦੇ ਨੇ ਦੱਸਿਆ, ਜਿਹੜਾ ਬੰਦਾ ਦੀ ਸੱਤ ਇਕਵੰਜਾ ਬੰਦੀ ਪਾਈ, ਉਹਨੇ ਦੱਸਿਆ ਵੀ ਮੈਨੂੰ ਉਸ ਘਰੇ ਲੈ ਗਿਆ ਉਹਨਾਂ ਦੇ ਬੰਦੀ ਪਾ ਕੇ ਸਰਕਾਰੀ ਗੱਡੀ। ਅਸੀਂ ਉਹ ਬੰਦੇ ਦਾ ਐਫੀਡੇਵਿਟ ਲਾਵਾਂਗੇ ਤੇ will go to the High Court. ਪਹਿਲੀ ਗੱਲ, ਇਹ ਰਿਵਾਜ ਪੈ ਗਿਆ। ਉਹਦੀ ਸੱਤ ਇਕਵੰਜਾ ਹੋਈ ਸੀ, ਨੌਂ ਤਰੀਕ ਨੂੰ ਹੋ ਗਈ। ਮਾਨਯੋਗ ਜਿਹੜਾ ਇੱਕ ਇਹਨਾਂ ਦਾ ਐਸਆਈ ਹੈ, ਉਹੀ ਦੋਦਾ ਚੌਂਕੀ, ਉਹਨੇ ਦੁਬਾਰੇ ਲਿਖ ਕੇ ਲਿਖਵਾਤਾ ਵੀ ਹੁਣ ਫੇਰ ਲੜਾਈ ਹੋਣ ਦਾ ਖਦਸ਼ਾ, ਉਹਦੀ ਜ਼ਮਾਨਤ ਕੈਂਸਲ ਕਰਤੀ। ਵੇਖੋ, ਜ਼ਮਾਨਤ ਕੈਂਸਲ ਕਰਕੇ ਅੱਜ ਦੀ ਤਰੀਕ ਪਾਤੀ। ਕੱਲ ਉਹ ਪੇਸ਼ੀ ਤੇ ਆਇਆ ਸੀ, ਅੱਜ ਦੀ ਤਰੀਕ ਪਾਤੀ ਤੇ ਹੁਣ ਤਰੀਕ ਪਾਤੀ ਤੇ ਤਹਿਸੀਲਦਾਰ ਨੇ ਸਪੈਸ਼ਲ ਲਿਖਿਆ, ਜਿਹਨੂੰ ਲੈ ਕੇ ਅਸੀਂ ਕਿ ਇਸ ਬੰਦੇ ਦੀ ਮਾਨਸਿਕ ਹਾਲਾਤ ਠੀਕ ਨਹੀਂ, ਇਹਨੂੰ ਹਸਪਤਾਲ ਭਰਤੀ ਕੀਤਾ ਜਾਵੇ, ਸਿਵਲ ਹਸਪਤਾਲ ਤੱਕ ਕੱਲ ਤੱਕ। ਉਹਨੂੰ ਭਰਤੀ ਨਹੀਂ ਕਰਾਇਆ, ਜੇਲ੍ਹ ਲੈ ਗਏ। ਉਹ ਚਿੱਠੀ ਹੈ ਸਾਡੇ ਕੋਲੇ ਆਰਡਰ ਜਿਹੜੀ ਮੈਂ ਪੜ੍ਹ ਕੇ ਸੁਣਾਈ ਹੈ ਤੁਹਾਨੂੰ। ਅੱਜ ਉਹਨੂੰ ਪੇਸ਼ ਕੀਤਾ, ਜਿਹੜਾ ਇੱਥੋਂ ਦਾ ਐਸਡੀਐਮ ਹੈ ਜਸਪਾਲ ਸਿੰਘ, ਉਸ ਬੰਦੇ ਨੇ ਅੱਤ ਚੱਕੀ ਵੀ ਹੈ। ਉਹਨੂੰ ਬਾਏ ਇਲੈਕਸ਼ਨਾਂ ਦਾ ਤੇ ਸਰਪੰਚਾਂ ਦੇ ਕਾਗਜ਼ ਰੱਦ ਕਰਨ ਦਾ ਇੱਕ ਤੋਹਫਾ ਮਿਲਿਆ, ਐਸਡੀਐਮ ਇੱਥੇ ਤੇ ਐਸਡੀਐਮ ਮਲੋਟ। ਉਹਨੇ ਮਾਂ ਦੇ ਸ਼ੇਰ ਨੇ ਡੇਢ ਸੌ ਵੋਟ ਤੇ ਜਿੱਤਿਆ, ਇੱਕ ਸਰਪੰਚ ਹਰਾਤਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਚੱਲਦੀ ਹੈ, ਇਹਨੂੰ ਨੋਟਿਸ ਹੋਇਆ ਹੋਇਆ ਹੈ ਤੇ ਕਚਹਿਰੀ ਦੱਸ ਸਕਦੀ ਹੈ ਵੀ ਉਹਦਾ ਧੰਦਾ ਕੀ ਚੱਲਦਾ ਹੈ। ਸੱਤ ਅੱਠ ਐਫੀਡੇਵਿਟ ਆ ਉਹਦੇ ਖਿਲਾਫ ਮੇਰੇ ਕੋਲ, ਮੈਂ ਉਹਦੀ ਗਿਣਤੀ ਵਧਾ ਰਿਹਾ ਤਾਂ ਜੋ ਸਾਡੇ ਬੰਦਿਆਂ ਦੀਆਂ ਜਿੰਨੇ ਜਿੰਨੇ ਦਿਨ ਚੌਦਾਂ ਪੱਚੀ ਬੰਦੇ ਆ ਘੱਟੋ ਘੱਟ ਜਿਨ੍ਹਾਂ ਦੀਆਂ ਨੇ ਪੰਜ ਪੰਜ ਦਿਨ ਰਾਤਾਂ ਲਵਾਈਆਂ ਸੱਤ ਇਕਵੰਜਾ ਚ। ਬੇਲ ਬੌਂਡ ਹੁੰਦਾ ਜਿਹੜੀ ਕਿ ਕਾਨੂੰਨ ਦੀ ਉਲੰਘਣਾ ਹੈ, ਸਾਡੀ ਲਿਬਰਟੀ ਹੈ। ਸਰਪੰਚ ਪਿਓਰੀ ਦੀ ਲਾਈ, ਦੋਦੇ ਦੇ, ਕੋਟਲੀ ਦੇ, ਕਈ ਵਾਰੀ ਲਾਈਵ ਹੋ ਕੇ ਕਿਹਾ, ਪਰ ਇਹ ਐਡਾ ਹੰਕਾਰਿਆ ਆਦਮੀ ਹੈ, ਐਡਾ ਹੰਕਾਰਿਆ ਆਦਮੀ, ਇਹਨੂੰ ਕਿਸੇ ਦਾ ਡਰ ਭੈ ਨਹੀਂ, ਕਿਉਂਕਿ ਮਾਲ ਪੂਰਾ ਫਿੱਟ ਹੈ, ਸਾਰਾ ਚਾਮਦਾਮ। ਮੈਂ ਤਾਂ ਇਸ ਕਰਕੇ ਚੁੱਪ ਸੀਗਾ ਕਿ ਕਈ ਲੋਕ ਕਹਿੰਦੇ ਸੀ, ਜਿਹੜੇ ਸਾਡੇ ਨਹੀਂ, ਜਿਹੜੇ ਇਹਨਾਂ ਨਾਲ ਸੰਬੰਧਿਤ ਸਨ ਇਸ ਪਾਰਟੀ ਨਾਲ, ਉਹ ਕਹਿੰਦੇ ਸੀ ਸੱਤਾ ਹੁਣ ਕੱਲੀ ਗਿੱਦੜਬੇ ਚ ਆਈ ਹੈ। ਉਹ ਸੱਤਾ ਗਿੱਦੜਬੇ ਵਾਲੀ ਦਾ ਜਿਹੜਾ ਨਜ਼ਾਰਾ ਸ਼ਹਿਰ ਦੇ ਤੇ ਲੋਕ ਪਿੰਡਾਂ ਦੇ ਲੈ ਰਹੇ। ਪੰਜ ਸਾਲ ਸਾਡਾ ਰਾਜ ਰਿਹਾ, ਸਰਕਾਰ ਰਹੀ, ਇੱਕ ਰਿਕਾਰਡ ਕਢਾ ਦਿਓ ਵੀ ਕਿਸੇ ਬੰਦੇ ਨੂੰ ਚਾਰ ਦਿਨ ਤਿੰਨ ਦਿਨ ਲਵਾਏ ਹੋਣ ਸੱਤ ਇਕਵੰਜਾ ਚ, ਕਢਾਓ, ਕਿਉਂਕਿ ਕੋਈ ਦਖਲ ਅੰਦਾਜ਼ੀ ਨਹੀਂ ਸੀ, ਉਹ ਸਿੱਧੀ ਜ਼ਮਾਨਤ ਹੋ ਜਾਂਦੀ ਸੀ। ਹੁਣ ਕਹਿੰਦੇ ਆ ਅਸੀਂ ਆਖਿਆ ਧਰਨਾ ਲਾਉਣੇ ਇੱਥੇ ਹੀ, ਕਿਉਂਕਿ ਕੁਦਰਤੀ ਮੈਂ ਆਇਆ ਸੀ ਅੱਜ, ਅਬੋਹਰ ਗਿਆ ਸੀ, ਮੈਂ ਚੰਡੀਗੜ੍ਹ ਚੱਲਿਆ ਸੀ, ਕੌਣੀ ਸਾਹਿਬ ਇਸ ਮਸਲੇ ਨੂੰ ਲੈ ਕੇ ਲੜਾਈ ਲੜੀ ਜਾਂਦੇ ਸੀ ਚਾਰ ਪੰਜ ਦਿਨਾਂ ਦੇ। ਮੈਂ ਅੱਜ ਲੰਘਿਆ ਜਾਂਦਾ ਸੀ, ਇਹਨਾਂ ਨੇ ਮੈਨੂੰ ਆਖਿਆ ਆਹ ਗੱਲ ਆ ਵੀ ਇੱਥੇ ਖੜੇ ਆ, ਉਹ ਕੁਦਰਤੀ ਇਹ ਸਬੱਬ ਬਣ ਗਿਆ, ਮੈਂ ਇੱਥੇ ਆ ਗਿਆ, ਨਹੀਂ ਤਾਂ ਉਸ ਬੰਦੇ ਦੀ ਇਹ ਜੇਲ੍ਹ ਲਾਉਂਦੇ, ਉਹਦਾ ਮੁੰਡਾ ਵੀ ਨਾਲ ਹੈ ਸੱਤ ਇਕਵੰਜਾ ਚ। ਸੋ ਇਹ ਹਾਲਾਤ ਹੈ। ਸਾਡਾ ਹੁਸਨਰ ਦਾ ਸਰਪੰਚ ਜਿੱਤਿਆ, ਸਸਪੈਂਡ ਕਰਾਤਾ, ਅਸੀਂ ਕੋਰਟ 'ਚ ਤੁਰੇ ਫਿਰਦੇ ਹਾਂ। ਸਾਰੇ ਐਮਸੀ ਕੌਂਸਲ, ਸਾਡਾ ਹਰੀਕੇ ਕਲਾਂ ਦਾ ਸਰਪੰਚ ਅੜਾ ਹੀ ਦਿੱਤਾ, ਅੱਠ ਸੌ ਵੋਟ ਤੇ ਜਿੱਤਿਆ, ਹਾਈ ਕੋਰਟ 'ਚ ਫੇਰ ਤੁਰੇ ਫਿਰਦੇ। ਐ ਨਹੀਂ ਕਦੇ ਹੋਇਆ ਸੀ ਗਿੱਦੜਬਾਹਾ 'ਚ। ਸੋ ਮੇਰੇ ਕਹਿਣ ਦਾ ਮਤਲਬ ਇਹ ਗੱਲਾਂ ਸਾਰੀਆਂ ਲੈਣੀਆਂ ਤੇ ਦੇਣੀਆਂ ਪੈਂਦੀਆਂ ਹਮੇਸ਼ਾ। ਕੱਲ ਐਸਸੀ ਬੰਦਿਆਂ ਨੇ ਕੋਟ ਭਾਈ ਥਾਣੇ 'ਚ ਧਰਨਾ ਲਾਇਆ, ਇੱਕ ਇੱਕ ਐਸਐਚਓ ਨੂੰ, ਕਪਤਾਨ ਜਿਹੜਾ ਆਈਪੀਐਸ ਉਹ ਵੀ ਪੂਰਾ ਜਿਹੜਾ ਸੱਤਾ ਦੇ ਨਸ਼ੇ 'ਚ ਗੁਲਤਾਨ ਹੈ, ਹੁਣ ਲੱਗਦਾ ਇਹ ਸੱਤਾ ਬਦਲਣੀ ਨਹੀਂ ਹੈ, ਪੁਲਿਸ ਨੂੰ ਲੱਗਦਾ ਇਹ ਟਾਈਮ ਬਦਲਿਆ ਹੀ ਨਹੀਂ ਜਾਣਾ। ਇਦਾਂ ਹੀ ਲੱਗਦਾ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਿਆਂ ਨੂੰ ਪੱਚੀ ਸਾਲ ਸਾਡਾ ਰਾਜ ਰਹੇਗਾ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ ਹੈ। ਤੋ ਮੇਰੀ ਬੇਨਤੀ ਹੈ ਪੁਲਿਸ ਵਾਲੇ ਭਾਈਓ ਤੇ ਸਿਵਲ ਦੇ ਅਧਿਕਾਰੀਓ, ਸਮਾਂ ਬਦਲਦਾ ਰਹਿੰਦਾ, ਪਰ ਹੁਣ ਇਸ ਵਾਰੀ ਇਹ ਨਹੀਂ ਹੋਣ ਦੇਣਾ, ਕਿਉਂਕਿ ਉਦੋਂ ਸੀਗਾ ਕੈਪਟਨ ਅਮਰਿੰਦਰ ਸਿੰਘ, ਉਦੋਂ ਧਰਮਕੋਟ ਦਾ ਬੰਦਾ ਇੱਥੇ ਆ ਜਾਂਦਾ ਸੀ, ਇੱਥੋਂ ਦਾ ਧਰਮਕੋਟ ਆ ਜਾਂਦਾ ਸੀਗਾ ਜਿਨ੍ਹਾਂ ਨੇ ਤਸੱਦਦ ਕੀਤਾ ਸੀ। ਹੁਣ ਤਾਂ ਮੁਕੰਮਲ ਤੌਰ ਤੇ ਕੰਪਿਊਟਰ ਦੇ ਵਿੱਚ ਕੰਮ ਫਿੱਟ ਹੈ। ਇਹ ਉਹ ਅਧਿਕਾਰੀ ਨਹੀਂ ਹੋਣਾ ਵੀ ਇੱਥੋਂ ਵਾਲਾ ਅਬੋਹਰ ਲੱਗ ਗਿਆ, ਅਬੋਹਰ ਵਾਲਾ ਇੱਥੋਂ ਆ ਗਿਆ। ਵੀ ਗੱਲ ਦੋ ਦੋ ਲੀਡਰ ਫੜੇ ਹੁੰਦੇ ਇਹਨਾਂ ਨੇ ਹਰ ਪਾਰਟੀ ਦੇ, ਵੀ ਉੱਥੇ ਜਾ ਕੇ ਉਦੋਂ ਲੱਗ ਜਾਣਗੇ। ਐਵੇਂ ਵੀਡੀਓ ਦਾ ਹਿਸਾਬ ਇਸ ਵਾਰੀ ਹਿਸਾਬ ਤੁਹਾਡੇ ਨਾਲ ਕਰਨਾ। ਇਸੇ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਪੁਲਿਸ ਦੇ ਕਾਨੂੰਨਾਂ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ।
ਪੰਜਾਬ ਅੰਦਰ ਸਿਆਸੀ ਬਦਲਾਖੋਰੀ ਤੇ ਵਿਰੋਧੀ ਪਾਰਟੀਆਂ ਦੇ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਸਿਲਸਿਲਾ ਬੰਦ ਨਹੀਂ ਹੋ ਰਿਹਾ। ਇਸ ਮਾਮਲੇ ਵਿੱਚ ਹਰ ਨਵੀਂ ਪਾਰਟੀ ਸਰਕਾਰ ਆਉਣ ਤੋਂ ਬਾਅਦ ਪਿਛਲੀਆਂ ਹਕੂਮਤਾਂ ਨੂੰ ਮਾਤ ਪਾਉਂਦੀ ਹੈ, ਜਿਸ ਕਰਕੇ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਹੁਕਮਰਾਨ ਧਿਰ ਦੇ ਆਗੂਆਂ ਤੋਂ ਇਲਾਵਾ ਉਹ ਅਫਸਰ ਵੀ ਰਹਿੰਦੇ ਹਨ ਜਿਹੜੇ ਆਪਣੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਲਈ ਨਿਯਮਾਂ ਨੂੰ ਅਣਦੇਖਿਆ ਕਰਦੇ ਹਨ। ਬੇਸ਼ੱਕ ਰਾਜਾ ਵੜਿੰਗ ਵਰਕਰਾਂ ਦੇ ਮਨੋਬਲ ਚੁੱਕਣ ਲਈ ਅਜਿਹੇ ਬਿਆਨ ਦੇ ਰਹੇ ਹਨ, ਪਰ ਰਾਜਾ ਵੜਿੰਗ ਦੇ ਕੰਪਿਊਟਰ ਦੇ ਡਾਟੇ ਵਾਲੇ ਅਫਸਰ ਉਸ ਵੇਲੇ ਪਤਾ ਨਹੀਂ ਕਿਸ ਧਿਰ ਨਾਲ ਖੜੇ ਹੋਣਗੇ ਤੇ ਕਾਂਗਰਸੀ ਤੰਤਰ ਦਾ ਡੰਡਾ ਫਿਰ ਵੀ ਉਹਨਾਂ ਦੇ ਹੀ ਹੱਥ ਵਿੱਚ ਰਹਿ ਜਾਵੇਗਾ।